ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਹੋਰ ਨਵੇਂ ਮੇਰੇ ਪਹਿਲੇ ਵਲੌਗ 'ਚ। ਤੇ ਅੱਜ ਧੁੰਦ ਬਹੁਤ ਆ, ਕਰੋ ਚੈੱਕ ਮਾੜਾ ਜਿਹਾ। ਤੇ ਅੱਜ ਆਪਣਾ ਲੰਗਰ ਆ ਸੰਗਰਾਂਦ ਦਾ, ਤੇ ਆਪਾਂ ਸੇਕਣ ਡਏ ਅੱਗ। ਤੇ ਧੁੰਦ ਬੜੀ, ਧੁੰਦ ਚੈੱਕ ਕਰੋ ਮਿੱਤਰੋ, ਧੁੰਦ। ਤੇ ਹੁਣ ਥੋੜਾ ਦਿਨ ਚੜ੍ਹਿਆ ਵਾ। ਕਰੋ ਚੈੱਕ ਮਾੜਾ ਜਿਹਾ, ਕਰੋ ਚੈੱਕ ਮਾੜਾ ਜਿਹਾ। ਲੱਡੂ ਖਵਾਉਣ ਲੱਗਾ ਵਾ। ਪਾ ਦੇ ਹੁਣ, ਕਿੱਧਰ ਲੈ ਜਾਣੇ ਈ। ਬਾਕੀ ਪਿੰਡੋਂ ਜੀ ਵੀ ਆ ਗਏ ਨੇ। ਸੰਗਤ ਪੂਰੀ ਪਹੁੰਚ ਚੁੱਕੀ ਆ। ਕਰੋ ਚੈੱਕ ਮਾੜਾ ਜਿਹਾ। ਹੁਣ ਮਿੱਤਰੋ ਆਪਾਂ ਸੇਕਣ ਡਏ ਆ ਅੱਗ।
ਮੈਂ ਜਿਗਰੀ ਦਾ ਮੰਗਾਉਣਾ, ਜਿਗਰੀ ਦਾ ਮੰਗਾਉਣਾ ਮੈਂ ਤਾਂ।
ਆ ਧੁੰਦ ਹਾਲੇ ਵੀ ਨਹੀਂ ਹਟਣ ਡਈ। ਹਾਂਜੀ ਮਿੱਤਰੋ, ਹੁਣ ਪ੍ਰਵਿੰਦਰ ਹੋਣੀ ਚੱਲੇ ਆ ਸਕੂਲ। ਪੂਰੇ ਤਿਆਰ ਬਰ ਤਿਆਰ ਨੇ ਸਕੂਲੇ ਜਾਣ ਵਾਸਤੇ। ਜੋਬਨ ਜੀ, ਦਸਤਾਨੇ ਚੈੱਕ ਕਰੋ ਮੁੰਡੇ ਦੇ। ਇੱਧਰ, ਇੱਧਰ ਚੈੱਕ ਕਰੋ ਮਾੜਾ ਜਿਹਾ। ਜਸ, ਜਸ, ਤੇਰੇ ਹੱਥ ਸੜ ਗਿਆ ਸੀ ਤੇਰਾ, ਵਿਖਾਈਂ। ਕਿੱਥੇ ਆਏ?
ਜੈਸੇ ਵਲੌਗ ਬਣਾਣਾ, ਬਾਕੀ ਗੱਲਾਂ ਦੀ ਗੱਲ।
ਓਏ, ਸੁੱਖਾ ਅੱਜ ਆਇਆ ਹੀ ਨਹੀਂ। ਸੁੱਖਾ ਸਕੂਲ ਗਿਆ ਵਾ। ਅੱਜ ਕਿਹੜਾ ਪਕੌੜੇ ਲਾਏ ਸੀ? ਬਾਕੀ ਪਟਾਕੇ ਪੈ ਗਏ ਤਾਰਾਂ ਦੇ, ਹੁਣ ਸੈੱਟ ਕਰਨ ਡਏ ਆ। ਤੇ ਪ੍ਰਵਿੰਦਰ ਜੀ ਹੋਣੀ ਚੱਲੇ ਸਾਰੇ ਪੇਪਰ ਦੇਣ। ਤੇ ਹਾਂਜੀ ਮਿੱਤਰੋ, ਕੀਰਤ ਜੀ ਵੀ ਹੁਣ ਆਉਂਦੇ ਨੇ। ਕਰੋ ਚੈੱਕ, ਵਰਦੀ ਚੈੱਕ ਕਰੋ ਮਾੜੀ ਜੀ। ਫੋਨ ਲੈ ਚੱਲਿਆ ਵਾ? ਅੱਛਾ। ਤੇ ਹੁਣ ਮਿੱਤਰੋ ਮੈਂ ਚੱਲਿਆ ਵਾਂ ਬੂਟ ਪਾਉਣ, ਠੰਡ ਬਹੁਤ ਆ ਤੇ ਮੈਂ ਸੋਚਿਆ ਬੂਟ ਪਾ ਆਈਏ। ਮਿੱਤਰੋ, ਬੂਟ ਆਪਾਂ ਪਾ ਲਏ ਆ ਤੇ ਹੁਣ ਆਪਾਂ ਜਾਂਦੇ ਆ ਲੰਗਰ ਤੇ। ਬੰਦੇ ਘਟ ਗਏ ਆ, ਅੱਜ ਹੈਗੇ ਵਾਹਵਾ ਜਣਿਆਂ ਦੇ ਪੇਪਰ ਤੇ ਤਾਂ ਕਰਕੇ ਸੇਵਾਦਾਰ ਵੀ ਥੋੜੇ ਆ ਤੇ ਸਫਾਈ ਵੀ ਕਰਨੀ ਆ। ਤੇ ਕਰਦੇ ਆ ਜਾ ਕੇ ਸਫਾਈ ਸਫੂਈ। ਹਾਂਜੀ ਮਿੱਤਰੋ, ਥੋੜੀ ਜਿਹੀ ਰਹਿ ਗਈ ਆ ਤੇ ਫਿਰ ਆਪਾਂ ਕਰਦੇ ਆ ਵਿਹਲਾ ਕੰਮ। ਹਾਂਜੀ ਮਿੱਤਰੋ, ਹੁਣ ਆਪਾਂ ਮਨਜੋਤ ਦੇ ਸਪੀਕਰ ਛੱਡਣ ਆਏ ਸੀਗੇ, ਛੱਡ ਕੇ ਆਣ ਕੇ ਤੇ ਹੁਣ ਆਪਾਂ ਚੱਲੇ ਆ ਮੈਂ ਤੇ ਜੱਸ ਪੌੜੀ ਲੈਣ ਤੇ ਮਿਲਦੇ ਤੁਹਾਨੂੰ ਜਾ ਕੇ। ਹਾਂਜੀ ਮਿੱਤਰੋ, ਹੁਣ ਵਾਪਸੀ ਹੋਣ ਦੀ ਖਾਲੀ ਹੱਥ, ਕਿਉਂਕਿ ਪੌੜੀ ਸਾਨੂੰ ਦੋਵਾਂ ਘਰਾਂ ਚੋਂ ਨਹੀਂ ਲੱਭੀ। ਤੇ ਹੁਣ ਜਾ ਕੇ ਆਪਾਂ ਚੱਕਦੇ ਆ ਸਮਾਨ ਸੇਵਾ ਦਾ। ਹਾਂਜੀ ਮੁੰਡਿਓ, ਹੁਣ ਆਪਾਂ ਆਏ ਆ ਸ਼ਾਹ ਗੁਰਦੁਆਰੇ ਦੇ ਉੱਤੇ ਤੇ ਮੈਂ ਤੇ ਹਰਸ਼ ਆਏ ਸੀਗੇ। ਤੇ ਹੁਣ ਅਸੀਂ ਕਰਨ ਡਏ ਆ ਤਾਰਾਂ ਸੈੱਟ, ਲੜੀਆਂ ਲੁੜੀਆਂ ਲਾਉਣ ਲੱਗੇ ਆ। ਕਰੋ ਚੈੱਕ ਮਿੱਤਰੋ ਮਾੜਾ ਜਿਹਾ।
ਹਾਂਜੀ ਮੁੰਡਿਓ, ਲੜੀਆਂ ਆਪਾਂ ਲਾਉਂਦੇ ਆ ਤੇ ਆਪਾਂ ਹੀ ਗੁਰਦੁਆਰੇ ਦੇ ਉੱਤੇ।
ਕਿਹੜੇ ਬਿੱਲੇ? ਬਿੱਲੇ ਦੀ ID ਕਰਾ ਦੀ।
ਕਰੋ ਚੈੱਕ। ਚੈੱਕ ਮਿੱਤਰੋ। ਹਾਂਜੀ। ਹਾਂਜੀ ਮਿੱਤਰੋ, ਹੁਣ ਆਪਾਂ ਕੰਮ ਕਰਤਾ ਅੱਜ ਵਾਸਤੇ, ਆਪਣੇ ਵਾਸਤੇ ਬਹੁਤ ਆ, ਤੇ ਬਾਕੀ ਕੰਮ ਆਪਾਂ ਫੇਰ ਕਿਤੇ ਕਰਾਂਗੇ। ਠੀਕ, ਫੇਰ ਕਿਤੇ ਸਹੀ। ਸਾਨੂੰ ਲੈਣ ਕੌਣ ਆਇਆ ਵੇਖੋ, ਤਿੰਨ ਜਣੇ ਲੈਣ ਆਏ, ਇੱਕ ਮੋਟਰਸਾਈਕਲ ਤੇ ਦੋ ਜਣੇ ਅਸੀਂ ਆ। ਆ ਕੇ ਥੱਲੇ ਮਿਲਦੇ ਤੁਹਾਨੂੰ। ਬਾਕੀ ਗੱਲਾਂ ਦੀਆਂ ਗੱਲਾਂ, ਮੇਰੀ ਚੱਪਲਾਂ ਗਵਾਚ ਗਈਆਂ। ਕੋਈ ਪਾ ਕੇ ਲੈ ਗਿਆ ਯਾਰ, ਗੁਰਦੁਆਰੇ ਪਾ ਕੇ ਲੈ ਗਿਆ ਕੋਈ। ਖੜ ਜਾ ਮਾੜੀ, ਇੱਧਰੋਂ ਵੇਖ ਆਵਾਂ ਮੈਂ। ਹੁਣ ਆਪਾਂ ਮਿੱਤਰੋ ਚੱਲੇ ਆਂ ਘਰੇ ਤੇ ਇੱਕ, ਦੋ, ਤਿੰਨ, ਚਾਰ, ਪੰਜ, ਪੰਜਵਾਂ ਆਕਾਸ਼। ਹੁਣ ਮੁੰਡੇ ਤੋੜਨ ਡਏ ਅਮਰੂਦ। ਮੁੰਡੇ ਉਡਾਉਣ ਲੱਗੇ ਗੁੱਡੇ।
ਤੇ ਇਹਨਾਂ ਫਿਰ ਡੱਬੀ ਵੀ ਲੈ ਆਉਂਦਾ ਜਿਨ੍ਹਾਂ ਨੇ ਛੇਕ ਕੱਢਣਾ।
ਭਰਾਵਾ, ਉਹ ਤੇ ਡੱਕੇ ਨਾਲ ਵੀ ਕੱਢ ਲਾਂ।
ਗੁੱਡੇ ਦੋ ਆ ਤੇ ਡੋਰਾ ਇੱਕ।
ਲੈ ਮੈਂ ਕੰਨੀ ਦੇ ਕੇ ਆਉਣਾ।
ਓ ਯਾਰ, ਲੋੜ ਨਹੀਂ ਕਰਨੀ ਦੀ, ਆ ਵੇਖ ਲਾ।
ਉਹ ਤੇਰਾ ਹੀ। ਉਹ ਲੈ, ਵਾਹਵਾ ਵਾਹਵਾ ਹੀ ਚੜ੍ਹ ਗਿਆ, ਵਾਹਵਾ ਹੀ ਉੱਡ ਗਿਆ।
ਲੋੜ ਨਹੀਂ ਕਰਨੀ ਦੀ, ਲੋੜ ਨਹੀਂ ਆ।
ਆਖਿਆ ਨਾ ਜਿਆਦੀ। ਚੜ੍ਹਾ ਤਾ ਮੁੰਡੇ ਨੇ ਗੁੱਡਾ।
ਓਏ ਆਹ ਤੇ ਨਾ ਲਾ ਲੈ ਵਿੱਚ, ਆਹ ਉੱਡਣ।
ਓਏ ਗੱਲ, ਓਏ ਗੱਲ। ਡੋਰਾ, ਡੋਰਾ ਧਿਆਨ ਨਾਲ, ਡੋਰਾ ਧਿਆਨ ਨਾਲ, ਆਪਣੀ ਥੋੜ੍ਹੀ ਆ ਡੋਰਾ।
ਅੜ ਗਿਆ ਈ ਓਏ, ਫੜੀ ਇਹਨੂੰ, ਅੜ ਗਿਆ ਈ ਓਏ। ਓਏ ਰੁਕ ਜਾ ਯਾਰ, ਓਏ ਰੁਕ ਜਾ।
ਗੱਟੂ ਫੜ ਮਾੜਾ ਜਿਹਾ, ਗੱਟੂ ਨਾ ਡਿੱਗ ਜੇ।
ਜਾਣਾ ਹੀ ਨਹੀਂ ਗੁੱਡਾ।
ਚੱਲ ਜਾਣਾ।
ਟਿਕ ਗਿਆ ਗੁਰੂਆ, ਟਿਕ ਗਿਆ ਵਾ। ਓਏ, ਉਹ ਟਿਕ ਗਿਆ ਈ।
ਡੋਰ ਬੜੀ ਥੱਲਾ ਦੇ ਲਾ ਪਿਆ।
ਆਏ, ਉਹ ਟਿਕਦਾ।
ਯਾਰ ਤੈਨੂੰ ਪਤਾ ਤਲਾਮਾਂ ਫਿਰ ਪਾਈਆਂ ਮੈਂ।
ਆਈ ਗੱਟੂ, ਗੱਟੂ ਗੁਰੂ ਪਿਛਲੇ ਸਾਲ ਦਾ ਗੱਟੂ ਆ, ਮੁੱਕ ਜਾਣਾ ਵਾ।
ਮੇਰੇ ਪੈਰਾਂ 'ਚ ਰੱਖ ਲੈ। ਪਿਛਲੇ ਸਾਲ ਦਾ ਨਹੀਂ ਇੰਨਾ।
ਕੱਲ੍ਹ ਲਿਆਂਦਾ ਤੇ ਮੁਕਾ ਵੀ ਦਿੱਤਾ।
ਯਾਰ ਤੈਨੂੰ ਪਤਾ ਵੇ, ਤੈਨੂੰ ਪਤਾ ਨਹੀਂ ਰਿਚ ਕਿਡਸ।
ਕਾਈਟਸ ਲਵਰ ਵੇਖੋ, ਵਰਦੀ ਵੀ ਨਹੀਂ ਲਾਹੀ ਤੇ ਸਿੱਧਾ ਗੁੱਡੇ ਉਡਾਉਣ ਲੱਗ ਪਏ ਆ ਕੇ। ਬੈਗ ਮੋਢਿਆਂ ਤੇ ਟੰਗੇ ਆ। ਬਾਕੀ ਪੇਚਾ ਲਾਉਣ ਨੂੰ ਪੂਰੇ ਤਿਆਰ ਬਰ ਤਿਆਰ ਆ। ਸਾਹਮਣੇ ਗੁੱਡਾ ਉੱਡਣ ਡਿਆ ਵਾ ਤੇ
ਹੁਣ ਆ ਗਿਆ ਲੱਗਾ ਹੀ ਆਉਂਦੇ। ਚੱਲ ਚੱਲ, ਖਿੱਚ, ਵਧਾ ਦੇ, ਵਧਾ ਦੇ।
ਆਪਣੇ ਵੀ ਕਾਈਟਸ ਲਵਰਸ।
ਉਹ ਵੇਖੀਂ, ਉਹਦੀ ਮੱਛੀ ਜਿਹੀ ਬਣ ਜਾਂਦੀ ਐ, ਮੈਂ ਕਹੀਦਾ ਵੇਖੀਂ ਆਵੇ। ਇਹ ਜੇ ਪ੍ਰਭ ਦੀ ਕਾਪੀ
ਡੋਰ ਤੇ।
ਮਿੱਤਰੋ, ਜਮਾਂ ਟਿਕ ਗਿਆ ਗੁੱਡਾ, ਕਰੋ ਚੈੱਕ। ਹੁਣ ਆਪਾਂ ਚੱਲੇ ਆਂ ਗੁੱਡੇ ਲੈਣ।
ਹੁਣ ਆਪਾਂ ਆ ਗਏ ਆ ਦੁਕਾਨ ਤੇ। ਪੂਰਾ 30 ਦਾ ਗੱਟੂ ਆ, ਪੂਰਾ 30 ਦਾ।
30 ਦਾ ਕੱਟ ਲਾ।
ਦੋ ਗੁੱਡੇ ਲੈਣੇ ਮਿੱਤਰੋ ਆਪਾਂ ਤੇ ਇੱਕ ਗੱਟੂ। ਗੱਟੂ ਚੈੱਕ ਕਰੋ। ਹਾਂਜੀ ਅੰਕਲ ਜੀ। ਇੰਨਾ ਜ਼ੋਰ ਲਾਉਣਾ ਪੈਂਦਾ ਗੁੱਡੇ ਲਾਹੁਣ ਵਾਸਤੇ। ਬਾਕੀ ਕਾਸ਼ ਚੈੱਕ ਕਰੋ, ਕਾਸ਼, ਕਾਸ਼ ਚੈੱਕ ਕਰੋ ਮਾੜਾ।
ਉਹ ਮੈਂ ਨਹੀਂ ਯਾਰ, ਗੰਦੀ।
ਆਈ ਜਾਂਦਾ ਈ ਮੋਦੀ। ਆਏ ਕਾਸ਼ ਨੇ ਪੂਰਾ ਟਿਕਾਇਆ, ਕਾਸ਼ ਨੇ ਪੂਰਾ ਟਿਕਾਇਆ। ਮੈਂ ਨਹੀਂ ਜਾਣਾ, ਮਸਾਂ ਆਇਆ ਮੈਂ।
ਕਿੱਥੇ?
ਭਰਾਵਾ, ਬੈਗ ਲਾਹ ਦੇ। ਪੂਰੇ ਪੇਚੇ ਲੱਗੇ ਨੇ ਗੰਢਾਂ ਵਾਲੀ ਡੋਰ ਨਾਲ।
ਹੁਣ ਵਧਾ ਲੈਂਦੇ ਇੱਕ ਵਾਰੀ ਉਹਨੂੰ, ਦੇਖੀ ਚੱਲ। ਮੈਂ ਪਿੰਡ ਤੋਂ ਬਾਹਰ ਕਰਕੇ ਨਾ ਖਿੱਚੇ ਹੀ ਮਾਰੀ।
ਖਿੱਚਾ ਧੂਹੀ ਹੋ ਗਈ, ਖਿੱਚਾ ਧੂਹੀ। ਔੜਾ ਦਾ ਤੇ ਗੁੱਡਾ ਖਿੱਚਾ ਧੂਹੀ ਚ। ਆ ਹੀ ਜਾਂਦਾ ਈ, ਆ ਹੀ ਜਾਂਦਾ ਈ, ਆ ਹੀ ਜਾਂਦਾ ਈ। ਪਾ ਕੇ ਬਲੇਅਰ ਪੈਂਟ ਤੇ ਗੁੱਡੇ ਲੁੱਟਦੇ ਫਿਰਦੇ ਆ। ਹਾਂਜੀ ਮਿੱਤਰੋ, ਤੇ ਹੁਣ ਆਪਾਂ ਚੱਲੇ ਆ ਚੱਕੀ ਤੇ, ਤੇ ਰਵਿੰਦਰ ਹੋਣੀ ਆਏ ਆ, ਬਾਕੀ ਆਕਾਸ਼ ਜੀ ਵੀ ਆਏ ਨੇ। ਰਵਿੰਦਰ।
ਮੈਂ ਕਿਹਾ ਮੁੰਡੇ ਬੜੇ ਰਹਿੰਦੇ। ਕਿਉਂ ਓਏ? ਦੱਸ, ਮੈਂ ਤੇਰੀ ਸਾਈਡ ਲਈ ਨਾ ਕਲਾਸ ਚ ਅੱਜ ਪੂਰੀ।
ਚਲੋ ਵੀ ਮਿੱਤਰੋ, ਅੱਜ ਦਾ ਵਲੌਗ ਕਰਦੇ ਆਪਾਂ ਐਂਡ।
ਉਧਰੇ, ਉਧਰੇ।
ਤੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ। Bye bye.